ਆ ਫੜ ਕੇ ਰੱਖ। ਆ ਪਾ ਲਾ ਵਿੱਚ। ਅਰੇ, ਇਹ ਫੇਰ ਕਰ ਲਈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਇਸ ਵਕਤ Real Fact News ਦੇ ਨਾਲ ਤੇ ਇਸ ਵਕਤ ਮੈਂ ਪਹੁੰਚਿਆ ਮੋਗਾ ਜ਼ਿਲ੍ਹੇ ਦੇ ਤਹਿਸੀਲ ਨਿਹਾਲ ਸਿੰਘ ਵਾਲਾ ਦੇ ਪਿੰਡ ਸੈਦੋਕੇ ਦੇ ਵਿੱਚ। ਅੱਜ ਧੰਨ ਧੰਨ ਬਾਬਾ ਗੰਗਾ ਰਾਮ ਜੀ ਦੀ ਬਰਸੀ ਨੂੰ ਲੈ ਕੇ, ਬਰਸੀ ਦੇ ਮੁੱਖ ਅਵਸਰ ਤੇ ਇਸ ਵਕਤ ਪਿੰਡ ਸੈਦੋਕੇ ਦੇ ਵਿੱਚ ਬਰਸੀ ਜਿਹੜੀ ਮਨਾਈ ਜਾ ਰਹੀ ਆ ਬਾਬਾ ਗੰਗਾ ਰਾਮ ਜੀ ਦੀ। ਔਰ ਤੁਸੀਂ ਦੇਖ ਸਕਦੇ ਹੋ ਸੰਗਤਾਂ ਦਾ ਵੱਡਾ ਇਕੱਠ ਹੈ ਔਰ ਇੱਥੇ ਜਿਹੜਾ ਜਿੱਥੇ ਠੰਡਿਆਂ ਦਾ ਛਬੀਲ ਲਗਾਈ ਹੋਈ ਹੈ, ਲੰਗਰ ਲਗਾਇਆ ਹੋਇਆ ਹੈ ਠੰਡਿਆਂ ਦਾ। ਨਾਲ ਦੀ ਨਾਲ ਤੁਸੀਂ ਇੱਧਰ ਆ ਜਾਓ, ਮੈਂ ਦਿਖਾਉਣਾ। ਸਭ ਤੋਂ ਵੱਡੀ ਗੱਲ ਹੈ ਜਿਹੜੀ ਅੱਜ ਸਾਡੇ ਲੋੜ ਹੈ, ਵਾਤਾਵਰਨ ਪ੍ਰੇਮੀ ਜਿਹੜੇ ਨੌਜਵਾਨ ਹੈ ਪਿੰਡ ਸੈਦੋਕੇ ਦੇ, ਉਹਨਾਂ ਨੇ ਮਿਲ ਕੇ ਅੱਜ ਜਿਹੜੀ ਇਹ ਪੌਦਿਆਂ ਦਾ ਲੰਗਰ ਲਗਾਇਆ ਜੀ। ਆਹ ਦੇਖੋ, ਪੌਦਿਆਂ ਦਾ ਲੰਗਰ ਲਗਾਇਆ ਗਿਆ ਹੈ ਔਰ ਸਾਹਮਣੇ ਪੌਦੇ ਵੰਡੇ ਜਾ ਰਹੇ ਆ ਵੱਡੀ ਗਿਣਤੀ ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਹੈ, ਵਾਤਾਵਰਨ ਦੀ ਅੱਜ ਸਭ ਤੋਂ ਵੱਡੀ ਲੋੜ ਹੈ, ਜਿਹੜੀ ਗਲੋਬਲ ਵਾਰਮਿੰਗ ਹੋ ਰਹੀ ਹੈ ਔਰ ਉਸ ਨੂੰ ਮੁੱਖ ਰੱਖਦੇ ਹੋਏ ਪਿੰਡ ਦੇ ਨੌਜਵਾਨਾਂ ਨੇ ਫੈਸਲਾ ਕੀਤਾ ਹੈ ਔਰ ਇਹ ਜਿਹੜੀ ਸੇਵਾ ਹੈ ਇਹ ਚੱਲ ਰਹੀ ਹੈ। ਆਪਾਂ ਮਾਤਾ ਜੀ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮਾਤਾ ਜੀ, ਕੀ ਨਾਮ ਹੈ ਮਾਤਾ ਜੀ?
ਮੇਰਾ ਨਾਮ ਅਮਰਜੀਤ ਧਾਲੀਵਾਲ।
ਅਮਰਜੀਤ ਕੌਰ, ਜਿਹੜੀ ਇਹ ਸੇਵਾ ਚੱਲ ਰਹੀ ਹੈ, ਤੁਹਾਡੇ ਵੱਲੋਂ ਚੱਲ ਰਹੀ ਹੈ?
ਹਾਂਜੀ, ਇਹ ਸੇਵਾ ਮਤਲਬ ਸਾਰੀ ਸੰਗਤ ਦਾ ਸਹਿਯੋਗਦਾਨ ਆ। ਪਰਮਾਤਮਾ ਤੰਦਰੁਸਤੀ ਦੇਵੇ। ਮੇਰਾ ਬੇਟਾ ਸੁਖਜੀਤ ਸਿੰਘ ਧਾਲੀਵਾਲ, ਉਹ USA 'ਚ ਰਹਿ ਰਿਹਾ ਵਾ, ਇਹ ਉਸ ਦੀ ਸਹਿਯੋਗਦਾਨ ਦੇ ਨਾਲ ਇਹ ਕੰਮ ਹੋ ਰਿਹਾ ਵਾ।
ਸੋ ਬਰਸੀ ਨੂੰ ਮੁੱਖ ਰੱਖਦੇ ਹੋਏ ਮਾਤਾ ਅਮਰਜੀਤ ਕੌਰ, ਇਹਨਾਂ ਦਾ ਬੇਟਾ ਸੁਰਜੀਤ ਸਿੰਘ ਦੱਸਿਆ ਜੀ?
ਸੁਖਜੀਤ ਸਿੰਘ ਧਾਲੀਵਾਲ। ਸੁਖਜੀਤ।
ਸੁਖਜੀਤ ਸਿੰਘ ਧਾਲੀਵਾਲ ਅਮਰੀਕਾ ਤੋਂ, ਔਰ ਉਹਨਾਂ ਵੱਲੋਂ ਜਿਹੜੀ ਅੱਜ ਇਹ ਲੰਗਰ ਲਗਾਇਆ ਗਿਆ, ਜਿੱਥੇ ਇੱਕ ਪਾਸੇ ਠੰਡਿਆਂ ਦਾ ਲੰਗਰ ਹੈ, ਕੋਕ ਵਗੈਰਾ ਸਾਰਾ ਠੰਡੇ ਪਿਆਏ ਜਾ ਰਹੇ ਗਰਮੀ ਨੂੰ ਦੇਖਦੇ ਹੋਏ, ਉੱਥੇ ਨਾਲ ਦੀ ਨਾਲ ਸਭ ਤੋਂ ਵੱਡੀ ਸੇਵਾ ਜਿਹੜੀ ਇਸ ਵਕਤ ਲੋੜ ਹੈ, ਉਹ ਹੈ ਰੁੱਖ ਲਗਾਉਣ ਦੀ। ਇਹ ਸੋਚ, ਸਤਿ ਸ਼੍ਰੀ ਅਕਾਲ ਬਾਈ ਜੀ, ਇਹ ਜਿਹੜੀ ਸੋਚ ਹੈ ਜਿਹੜੀ ਰੁੱਖਾਂ ਦਾ, ਜਿਹੜਾ ਪੌਦਿਆਂ ਦਾ ਲੰਗਰ ਲਗਾਉਣ ਦੀ, ਇਹ ਤੁਹਾਨੂੰ ਕਿਵੇਂ ਆਉੜੀ ਹੈ? ਕਿਉਂਕਿ ਅੱਜ ਕੱਲ੍ਹ ਛਬੀਲਾਂ ਲਗਾਈਆਂ ਜਾਂਦੀਆਂ, ਲੰਗਰ ਲਗਾਏ ਜਾਂਦੇ ਆ, ਪਰ ਪੌਦਿਆਂ ਦਾ ਲੰਗਰ ਬਹੁਤ ਘੱਟ ਲੋਕ ਲਾਉਂਦੇ ਆ।
ਇਹ ਬਾਈ ਏਦਾਂ ਨਾ ਆਪਾਂ ਗਰਮੀ ਨੂੰ ਦੇਖ ਕੇ ਏਸੀ ਲਾਈ ਜਾਂਦੇ ਆ, ਰੁੱਖ ਕੱਟੀ ਨੇ। ਆਪਾਂ ਜੀ ਧਰਤੀ ਤੋਂ ਸਾਰਾ ਕੁਝ ਧਰਤੀ ਤੋਂ ਲੈਂਦੇ ਆ, ਕਦੇ ਆਪਾਂ ਧਰਤੀ ਨੂੰ ਕੁਝ ਨਹੀਂ ਦਿੱਤਾ। ਜੇ ਆਪਾਂ ਧਰਤੀ ਨੂੰ ਰੁੱਖ ਦੇ ਸਕਦੇ ਆ ਤੇ ਕਿੰਨੀ ਆਕਸੀਜਨ, ਮੇਰੇ ਹਿਸਾਬ ਨਾਲ ਜੇ ਕੋਈ ਹਿਸਾਬ ਲਾ 32-33 ਲੱਖ ਰੁਪਏ ਦੀ ਆਕਸੀਜਨ ਇੱਕ ਬੰਦਾ ਲੈ ਜਾਂਦਾ ਸਾਲ 'ਚ। ਤੇ ਆਪਾਂ ਇੱਕ ਹੁਣ ਅਸੀਂ ਇੰਨੇ ਦਰਖਤ ਲਾਏ, ਕੱਲ੍ਹ 250 ਦਰਖਤ ਅਸੀਂ ਲਾਇਆ ਆਪਦੇ ਗਰਾਊਂਡ 'ਚ, ਕੱਲ੍ਹ ਨੂੰ ਫੇਰ ਲਾਵਾਂਗੇ। ਲਾਉਣ ਵੱਧ ਤੋਂ ਵੱਧ ਲੋਕਾਂ ਨੂੰ ਜੁੜਨਾ ਚਾਹੀਦਾ ਵਾ, ਲਾਉਣੇ ਚਾਹੀਦੇ ਦਰਖਤ ਬਾਈ।
ਚਾਹੀਦੇ ਆ।
ਪੱਟ ਆਪਣੇ ਜਿਹੜਾ ਮਰਜ਼ੀ ਪੱਟ ਲੇ, ਕਿਸੇ ਤੋਂ ਕੋਈ ਮਨਜ਼ੂਰੀ ਲੈਣੀ, ਆਪਦੀ ਮਰਜ਼ੀ ਆ।
ਜਿਹੜੀ ਫ੍ਰੀ ਦੀ ਆਕਸੀਜਨ ਹੈ, ਉਹ ਅਸੀਂ ਦਰਖਤ ਪੱਟੀ ਜਾਂਦੇ ਆ, ਪਰ ਜਦੋਂ ਪਤਾ ਉਦੋਂ ਲੱਗਦਾ ਜਦੋਂ ਹਸਪਤਾਲਾਂ ਦੇ ਵਿੱਚ ਜਾ ਕੇ ਜਦੋਂ ਕਹਿ ਦਿੰਦੇ ਆ ਨਾ ਵੈਂਟੀਲੇਟਰ ਲਾਉਂਦੇ ਆ, ਤੇ ਉੱਥੇ ਹਰ ਸਾਹ ਜਿਹੜਾ ਲੈਂਦੇ ਆ ਅਸੀਂ, ਹਰ ਸੈਕਿੰਡ ਨਕਲੀ ਸਾਹ ਦਵਾਇਆ ਜਾਂਦਾ ਆਕਸੀਜਨ। ਉਹ ਨਕਲੀ ਆਕਸੀਜਨ ਹੈ ਜਿਹੜੀ ਸਾਨੂੰ ਲੱਖਾਂ ਰੁਪਇਆਂ ਦਾ ਬਿੱਲ ਬਣਦਾ ਹੈ। ਜੇ ਇੱਕ ਆਪਾਂ ਸੋਚੀਏ, ਜੇ ਪ੍ਰਮਾਤਮਾ ਸਾਡੇ ਤੋਂ ਹਿਸਾਬ ਲੈਣ ਤੇ ਆ ਜੇ, ਤਾਂ ਸਾਨੂੰ ਉਹ ਫ੍ਰੀ ਦੇ ਵਿੱਚ ਪਤਾ ਹੀ ਨਹੀਂ ਕਿੰਨੀ ਕੁ ਆਕਸੀਜਨ ਦੇ ਰਿਹਾ ਹੈ। ਕਰੋੜਾਂ, ਅਰਬਾਂ, ਖਰਬਾਂ, ਕੋਈ ਹਿਸਾਬ ਹੀ ਨਹੀਂ ਹੈਗਾ। ਪਰ ਵੀਰਾਂ, ਇਹਨਾਂ ਨੇ ਜਿਹੜੀ ਸੋਚ ਲੈ ਕੇ ਤੁਸੀਂ ਦੇਖ ਸਕਦੇ ਹੋ ਕਿ ਪੌਦਿਆਂ ਦਾ ਲੰਗਰ ਲਗਾਇਆ ਹੈ। ਔਰ ਮਾਤਾ ਜੀ ਅਮਰਜੀਤ ਕੌਰ ਧਾਲੀਵਾਲ, ਇਹਨਾਂ ਦੇ ਬੇਟੇ ਸੁਖਜੀਤ ਸਿੰਘ ਧਾਲੀਵਾਲ USA ਤੋਂ, ਉਹਨਾਂ ਦੇ ਸਹਿਯੋਗ ਦੇ ਨਾਲ ਨਗਰ ਨਿਵਾਸੀ ਨੌਜਵਾਨ ਵੀਰ, ਤੁਹਾਡਾ ਕੀ ਨਾਮ ਹੈ ਵੀਰੇ?
ਮੇਰਾ ਜੱਸਾ ਵੀਰੇ।
ਇਹ ਛੋਟਾ ਵੀਰ ਆ ਉਹਦਾ।
ਅੱਛਾ।
ਮੈਂ ਛੋਟਾ, ਇੱਥੇ ਰਹਿੰਦਾ ਮੈਂ।
ਸੁਖਜੀਤ ਤੋਂ ਛੋਟਾ।
ਹਾਂਜੀ।
ਤੁਹਾਡਾ ਪੂਰਾ ਨਾਂ ਕੀ ਹੈ?
ਜਸਪ੍ਰੀਤ ਸਿੰਘ।
ਜਸਪ੍ਰੀਤ। ਤੇ ਤਮਾਮ ਜਿਹੜੇ ਤੁਸੀਂ ਦਿਖਾ ਸਕਦੇ ਇੱਧਰ ਨੌਜਵਾਨਾਂ ਦੀ, ਕੈਮਰਾਮੈਨ ਨੂੰ ਕਹੂੰਗਾ ਥੋੜ੍ਹਾ ਜਿਹਾ।
ਮੈਂ ਤੁਹਾਨੂੰ ਦੱਸਾਂ, ਹੁਣ ਲੋਕ ਵੀ ਇਹ ਚੀਜ਼ ਨੂੰ ਚਾਹੁੰਦੇ ਆ। ਅਸੀਂ ਇਸ ਵਾਰ ਕਿਹਾ ਵੀ ਹੁਣ ਜਿੱਦਾਂ ਆਹ ਦੇਖੋ ਕਿੱਦਾਂ ਘਸਮਾਨ ਪੈਂਦਾ, ਲੋਕ ਆ ਨਾ ਹਟਦੇ ਨਹੀਂ, ਆਪਣੇ ਪਿੰਡਾਂ ਵਾਲੇ ਤੰਗ ਕਰਦੇ ਆ। ਅਸੀਂ ਕਿਹਾ ਵੀ ਆਪਾਂ ਬੂਟੇ ਵੰਡਣੇ ਨਹੀਂ, ਐਤਕੀਂ ਆਪਾਂ ਆਪ ਬੂਟੇ ਲਾਵਾਂਗੇ। ਅਸੀਂ ਰਾਇ ਕਰ ਲਈ ਵੀ ਜੇ ਆਪਾਂ 1000 ਬੂਟਾ ਲਿਆਵਾਂਗੇ, ਲਾਵਾਂਗੇ। ਨਰੇਗਾ ਵਾਲੇ ਕਹਿੰਦੇ ਲਾ ਕੇ ਦੱਸ ਦਿਓ, ਸਾਂਭ ਅਸੀਂ ਲਵਾਂਗੇ। ਅੱਛਾ। ਅਸੀਂ ਕਿਹਾ ਵੀ ਇੱਥੇ ਨਹੀਂ ਵੰਡਣੇ। ਹੁਣ ਡੇਰੇ ਤੇ ਆਪਣਾ ਘਰ ਜਮਾਂ ਬਿਲਕੁਲ ਨੇੜੇ ਆ, ਜਿਹੜਾ ਵੀ ਆਉਂਦਾ ਬਾਹਰ ਚ ਮਿਲਦਾ, ਬਾਈ ਮੈਨੂੰ ਜਾਮਣ ਲਿਆ ਕੇ ਦੇਈਂ, ਬਾਈ ਮੈਨੂੰ ਨਿੰਬੂ ਲਿਆ ਕੇ ਦੇਈਂ। ਅਸੀਂ ਕਿਹਾ ਨਹੀਂ ਵੀ ਜੇ ਹੁਣ ਸ਼ੁਰੂ ਕੀਤਾ 4 ਸਾਲ ਹੋ ਗਏ ਵੀ ਹੁਣ ਜਿੰਨਾ ਟਾਈਮ
ਆਪ ਬੂਟੇ ਲਗਾ ਕੇ ਚਾਰ ਬੂਟੇ ਘੱਟ ਭਾਵੇਂ ਲੱਗ ਜਾਣ, ਪਰ ਉਹਨਾਂ ਦੀ ਸੰਭਾਲ ਪ੍ਰੋਪਰ ਹੋ ਜੇ।
ਪਤਾ ਕੀ ਬਾਈ, ਇਹ ਤੋਂ ਸੰਤਾਂ ਦੀ ਬਰਸੀ ਤੋਂ ਲੈ ਕੇ ਜਾਂਦੇ ਆ, ਅਗਲਾ ਸੰਤਾਂ ਨੂੰ ਸਮਝਦਾ।
ਉਹ ਚੀਜ਼ ਅਟੈਚ ਹੁੰਦੀ ਨਾਲ ਵੀ ਸੰਤਾਂ ਦੀ ਬਰਸੀ ਦੇ ਬੂਟਾ ਲਾਇਆ। ਘੱਟੋ ਘੱਟ 100 ਬੰਦੇ ਨੇ ਇਹਨੂੰ ਪਹਿਲਾਂ ਹੀ ਕਿਹਾ ਵੀ ਸਾਨੂੰ ਆਹ ਬੂਟਾ ਲਿਆ ਕੇ ਦਿਓ, ਸਾਨੂੰ ਆਹ ਬੂਟਾ ਲਿਆ ਕੇ ਦਿਓ। ਤਾਂ ਅਸੀਂ ਤੇ ਵੰਡਣ ਵਾਸਤੇ ਵੀ ਲੈ ਕੇ ਆਉਂਦੇ ਆ ਤੇ ਆਪਦੇ ਲਾਉਣ ਵਾਸਤੇ ਅੱਡ ਲੈ ਕੇ ਆਉਂਦੇ।
ਉਹ ਅਲੱਗ ਲੈ ਕੇ ਅੱਛਾ, ਉਹ ਵੀ ਲਗਾਏ ਜਾਣਗੇ।
ਉਹ ਅਲੱਗ ਲੈ ਕੇ ਆਉਂਦੇ ਬਾਈ।
ਕੱਲ ਅਸੀਂ ਸਟੇਡੀਅਮ ਚ ਲਾਇਆ 250 ਬੂਟਾ, ਆਪ ਲਾ ਕੇ ਆਏ ਆ, ਪਾਣੀ ਪਾਇਆ ਉਹਨਾਂ ਨੂੰ, ਤੇ ਕੱਲ ਨੂੰ ਜਿਹੜੇ ਬਚ ਗਏ ਅਸੀਂ ਹੋਰ ਸਾਂਝੀਆਂ ਥਾਵਾਂ ਤੇ ਹੋਰ ਜ਼ਰੂਰ ਲਾਵਾਂਗੇ।
ਉਹ ਵੀ ਤੁਹਾਨੂੰ ਵੀਡੀਓ ਜਿਹੜੀਆਂ ਦਿਖਾਵਾਂਗੇ, ਕਿਉਂਕਿ ਨੌਜਵਾਨਾਂ ਨੇ ਜਿਹੜੀਆਂ ਟਰਾਲੀਆਂ ਭਰ ਕੇ ਬੂਟੇ ਲਿਆਂਦੇ ਸੀਗੇ। ਕੁਝ ਬੂਟੇ ਜਿਹੜੇ ਕੱਲ ਪਿੰਡ ਸੈਦੋਕੇ ਦੇ ਵਿੱਚ ਸਟੇਡੀਅਮ ਦੇ ਵਿੱਚ ਹੋਰ ਜਗ੍ਹਾ ਤੇ ਜਿਹੜੇ ਲਗਾਏ ਗਏ ਆ, ਕੁਝ ਅੱਜ ਵੰਡੇ ਜਾ ਰਹੇ ਆ ਔਰ ਉਸ ਤੋਂ ਬਾਅਦ ਵੀ ਜਿਹੜੇ ਕੱਲ ਨੂੰ ਵੀ ਬੂਟੇ ਕਹਿੰਦੇ ਹੋਰ ਵੀ ਲਾਏ
ਹੋਰ ਲਾਏ ਜਾਣਗੇ, ਹੋਰ ਸਾਂਝੀਆਂ ਜਗ੍ਹਾ ਤੇ ਸਾਰੇ ਸਕੂਲ ਸਾਰੇ ਤੇ ਲਾ ਕੇ ਆਉਣੇ ਤੁਹਾਡੇ ਪਿੰਡ ਦੇ ਨਾਲ, ਤੇ ਜੇ ਸਟੇਡੀਅਮ ਦੇ ਨਾਲ ਲਾ ਕੇ ਆਏ ਆ, ਇੱਧਰ ਕੁੜੀਆਂ ਦੇ ਸਕੂਲ ਕਾਲਜ ਚ ਲਾਉਣੇ ਆ, ਸ਼ਹੀਦ ਗੁਰਦੁਆਰੇ ਲਾਉਣੇ ਆ, ਜਿੱਥੇ ਜਿੱਥੇ ਲੋੜ ਲੱਗਦਾ ਉੱਥੇ ਸਾਰੇ ਲਾਵਾਂਗੇ।
ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ, ਕਿਉਂਕਿ ਜਿੱਥੇ ਬਾਬਾ ਜੀ ਨੂੰ ਯਾਦ ਕਰਦੇ ਆ, ਧੰਨ ਧੰਨ ਬਾਬਾ ਗੰਗਾ ਰਾਮ ਜੀ, ਉਹਨਾਂ ਦੀ ਬਰਸੀ ਤੇ ਉਹਨਾਂ ਨੂੰ ਯਾਦ ਕਰਦੇ ਆ, ਇੱਕ ਮੈਸੇਜ ਬਹੁਤ ਵਧੀਆ ਦਿੱਤਾ ਨੌਜਵਾਨਾਂ ਨੇ, ਮਾਤਾ ਜੀ ਨੇ, ਇਹਨਾਂ ਦੇ ਬੇਟੇ ਆ ਜਸਪ੍ਰੀਤ ਤੇ ਸੁਖਜੀਤ, ਔਰ ਨਾਲ ਜਿਹੜਾ ਪਿੰਡ ਸੈਦੋਕੇ ਦੇ ਤਮਾਮ ਨੌਜਵਾਨ ਔਰ ਪੂਰਾ ਨਗਰ ਸਾਰੇ ਸਹਿਯੋਗ ਦੇ ਨਾਲ ਇੱਕ ਬਹੁਤ ਵਧੀਆ ਮੈਸੇਜ ਸਮਾਜ ਲਈ ਦਿੱਤਾ ਹੈ ਕਿ ਜਿਹੜਾ ਰੁੱਖ ਹੈ, ਜਿਹੜੇ ਪੌਦੇ ਹੈ, ਜਿਹੜੇ ਸਾਨੂੰ ਫ੍ਰੀ ਦੇ ਵਿੱਚ ਆਕਸੀਜਨ ਦਿੰਦੇ ਆ, ਵੱਧ ਤੋਂ ਵੱਧ ਆਪਾਂ ਰੁੱਖ ਲਗਾਈਏ। ਔਰ ਅੱਜ ਦੇ ਸਮੇਂ ਦੇ ਵਿੱਚ ਜਦੋਂ ਇਸ ਦੀ ਸਭ ਤੋਂ ਜ਼ਿਆਦਾ ਲੋੜ ਹੈ, ਗਰਮੀ ਦਾ ਸਮਾਂ ਚੱਲ ਰਿਹਾ ਹੈ, ਜਿਹੜੇ ਅੱਜ ਬੂਟੇ ਵੰਡੇ ਜਾ ਰਹੇ ਆ, ਜਿਹੜੇ ਪੌਦੇ ਲਗਾਉਣਗੇ, ਅੱਗੇ ਜਾ ਕੇ ਉਹਨਾਂ ਨੇ ਅਗਲੀਆਂ ਪੀੜ੍ਹੀਆਂ ਨੂੰ ਛਾਂ ਦੇਣੀ ਹੈ, ਤਾਂ ਯਾਦ ਇੱਕ ਜ਼ਰੂਰ ਰਹੂਗੀ ਕਿ ਬਾਬਾ ਜੀ ਦੀ ਬਰਸੀ ਤੇ ਇਹ ਬੂਟਾ ਲਗਾਇਆ ਸੀ, ਹੈ ਨਾ? ਨਾਲੇ ਬਾਬਾ ਜੀ
ਗੰਗਾ ਰਾਮ ਜੀ ਦੀ ਯਾਦ ਦੇ ਵਿੱਚ ਬਹੁਤ ਲੈ ਕੇ ਆਉਂਦੇ ਆ, ਹਰ ਇੱਕ ਬੱਚਾ ਆਪਦੇ ਆਪਦੇ ਘਰਾਂ 'ਚ ਲਾਈ ਜਾਂਦਾ, ਇੱਕ ਇੱਕ ਬੂਟਾ ਲੈ ਕੇ ਆਉਂਦੇ ਆ।
ਜੀ ਮਾਤਾ ਜੀ।
ਸਾਰਿਆਂ ਨਾਲੋਂ ਸਾਨੂੰ ਵੱਡੀ ਖੁਸ਼ਕਿਸਮਤ ਅਸੀਂ ਇਹ ਆ, ਜਿਹੜੀ ਬਾਬਾ ਗੰਗਾ ਰਾਮ ਜੀ ਦੇ ਜਗ੍ਹਾ ਦੇ ਸਾਹਮਣੇ ਸਾਨੂੰ ਪ੍ਰਮਾਤਮਾ ਨੇ ਸਥਾਨ ਦਿੱਤਾ ਵਾ।
ਬਖਸ਼ੀ ਹੈ।
ਰਿਹਾਇਸ਼ ਬਖਸ਼ੀ ਆ।
ਬਹੁਤ ਕਿਸਮਤ ਵਾਲੇ ਹੋ।
ਬਹੁਤ ਜ਼ਿਆਦਾ ਅਸੀਂ ਕਿਸਮਤ ਵਾਲੇ ਆ। ਆ ਜਿਹੜੇ ਬੱਚੇ ਸੇਵਾ ਕਰ ਰਹੇ ਆ ਸਾਡੀ, ਇਹ ਵੀ ਬਹੁਤ ਜ਼ਿਆਦਾ ਇਹਨਾਂ ਦਾ ਸਹਿਯੋਗਦਾਨ ਆ। ਅਸੀਂ ਇਹਨਾਂ ਤੋਂ ਬਿਨਾਂ ਅਸੀਂ ਇਕੱਲੇ ਉਪਰਾਲਾ ਨਹੀਂ ਕਰ ਸਕਦੇ ਸੀਗੇ। ਸਿਰਫ ਆਪਾਂ ਮਣੀ ਦੀ ਸੇਵਾ ਕਰ ਸਕਦੇ ਆ, ਪਰ ਜਿਹੜੀ ਹੱਥੀਂ ਸੇਵਾ ਵਾ, ਇਹਨਾਂ ਬੱਚਿਆਂ ਨੇ ਸਾਡੇ ਸਾਥ ਬਹੁਤ ਬਹੁਤ ਸਾਰੇ ਬੱਚਿਆਂ ਦਾ ਧੰਨਵਾਦ ਜਿਨ੍ਹਾਂ ਨੇ
ਹੱਥੀਂ ਸੇਵਾ ਉਹ ਵੀ ਬਹੁਤ ਵੱਡੀ ਗੱਲ ਕਹੀ ਹੈ ਮਾਤਾ ਜੀ ਤੁਸੀਂ।
USA ਦਾ ਸੁੱਖਾ, ਉਹਦਾ ਬਹੁਤ ਵੱਡਾ ਦੇਣ ਆ ਬਾਈ। ਹਰ ਸਾਲ ਠੰਡਿਆਂ ਦੀ ਸੇਵਾ ਕਰਦਾ ਆਏ ਸਾਲ।
ਇੱਕ ਸੋਚ ਹੈ
ਜਿਹੜੀ ਬਹੁਤ ਵਧੀਆ ਸੋਚ ਆ ਬੰਦੇ ਦੀ, ਬਹੁਤ ਖੁੱਲ ਕੇ ਪੈਸਾ ਲਾਉਂਦਾ, ਕਿਤੇ ਨਹੀਂ ਕਿਤੇ ਉਹਨੇ ਪਾਸਾ ਵੱਟੇ ਬਾਈ। ਬਹੁਤ ਵਧੀਆ ਸੋਚ, ਬਹੁਤ ਸੋਹਣਾ।
ਚਲੋ, ਪ੍ਰਮਾਤਮਾ ਨੇ ਤੁਹਾਨੂੰ ਬਖਸ਼ਿਸ਼ ਕੀਤੀ ਹੈ, ਇੰਨੀ ਪਵਿੱਤਰ ਜਗ੍ਹਾ ਦੇ ਸਾਹਮਣੇ ਤੁਹਾਡਾ ਘਰ ਹੈ ਔਰ ਤੁਸੀਂ ਹਰ ਰੋਜ਼ ਦਰਸ਼ਨ ਕਰਦੇ ਹੈ, ਤੇ ਤੁਸੀਂ ਅੱਜ ਜਿਹੜਾ ਉਹਨਾਂ ਨੇ ਸਮੱਤ ਬਖਸ਼ੀ ਤੁਹਾਨੂੰ ਕਿ ਤੁਸੀਂ ਅੱਜ ਜਿਹੜਾ ਐਡਾ ਵਧੀਆ ਉਪਰਾਲਾ ਕਰ ਰਹੇ ਹੋ, ਹਨਾ?
ਇਹ ਜਿਹੜੇ ਸੰਤ ਗੰਗਾ ਰਾਮ ਜੀ ਸੀ ਨਾ, ਇਹ ਸਾਡੇ ਜਿਵੇਂ ਆਪਾਂ ਕਹਿੰਦੇ ਨੇ ਅਗਵਾੜ ਚੋਂ, ਸਾਡੇ ਠੁਲੇ ਦੇ ਵਿੱਚੋਂ ਸੀ, ਤੇ ਸਾਨੂੰ ਇਹ ਚੀਜ਼ ਦਾ ਬਹੁਤ ਜ਼ਿਆਦਾ ਮਾਣ ਹੈ ਵੀ ਜਿਵੇਂ ਸਾਡੇ ਠੁਲੇ ਚੋਂ ਸੀ, ਸਾਡੇ ਪਰਿਵਾਰ ਚੋਂ ਸੀ ਸੰਤ ਗੰਗਾ ਰਾਮ ਜੀ।
ਮਤਲਬ ਜਿਹਨੂੰ ਪੱਤੀ ਕਹਿੰਦੇ ਆਪਾਂ ਵੀ ਤੁਹਾਡੀ ਪੱਤੀ ਦੇ ਵਿੱਚੋਂ
ਅਗਵਾੜ, ਹਾਂਜੀ, ਅਗਵਾੜ, ਅਗਵਾੜ।
ਸਕਿਆਂ ਚੋਂ ਕਹਿ ਦਿੰਦੇ, ਸ਼ਰੀਕੇ ਚੋਂ ਸੀ।
ਹਾਂਜੀ, ਹਾਂਜੀ, ਸਾਡੇ ਮਤਲਬ ਪਰਿਵਾਰਾਂ ਦੇ ਵਿੱਚ ਸੀ। ਸਾਨੂੰ ਇਹ ਚੀਜ਼ ਦਾ ਹਾਂਜੀ, ਬਹੁਤ ਜ਼ਿਆਦਾ, ਜਿਵੇਂ ਸਾਡੇ ਦਾਨਾ ਪੱਤੀ ਚੋਂ ਸੀ ਅਸੀਂ।
ਇਹ ਵੱਡੇ ਭਾਗ ਹੈ ਤੁਹਾਡੇ। ਦਾਨਾ ਪੱਤੀ ਚੋਂ।
ਹਾਂਜੀ।
ਜੀ, ਜੀ। ਤੁਸੀਂ ਵੀ ਮਾਤਾ ਜੀ ਮਤਲਬ ਅਮਰੀਕਾ ਰਹਿੰਦੇ ਹੋ ਜਾਂ ਇਹ ਤੁਸੀਂ ਇੱਥੇ ਰਹਿੰਦੇ ਹੋ?
ਹਾਂਜੀ, ਮੈਂ ਅਮਰੀਕਾ 'ਚ ਰਹਿੰਦੀ ਆ। ਮੈਂ 91 'ਚ ਗਈ ਸੀਗੀ।
ਅੱਛਾ।
ਹਾਂਜੀ।
ਕਿਹੜੀ ਜਗ੍ਹਾ ਰਹਿੰਦੇ ਹੋ?
ਅਸੀਂ ਰਹਿੰਦੇ ਆ USA, ਅਸੀਂ ਫ੍ਰੈਜ਼ਨੋ ਸ਼ਹਿਰ 'ਚ।
ਫ੍ਰਿਜ਼ਨੋ।
ਹਾਂਜੀ।
ਸੋ ਅਮਰੀਕਾ ਫ੍ਰਿਜ਼ਨੋ ਦੇ ਵਿੱਚ ਮਾਤਾ ਜੀ ਰਹਿੰਦੇ ਆ। ਇਹਨਾਂ ਦਾ ਬੇਟਾ ਇੱਕ ਫ੍ਰਿਜ਼ਨੋ ਦੇ ਵਿੱਚ ਹੈ ਔਰ ਛੋਟਾ ਬੇਟਾ ਇੱਥੇ। ਬਾਈ ਜਸਪ੍ਰੀਤ, ਤੁਸੀਂ ਕੀ ਕਰ ਰਹੇ ਹੋ ਬਾਈ ਜੀ ਅੱਜ ਕੱਲ੍ਹ?
ਮੈਂ ਵੀ ਆਪਦਾ ਸੇਵਾ ਹੀ ਲੱਗਾ।
ਸੇਵਾ ਕਰ ਰਹੇ ਆ ਔਰ ਇਸ ਤੋਂ ਵੱਡਾ ਕਾਰਜ ਕਿਹੜਾ ਹੋ ਸਕਦਾ ਹੈ ਨਾ? ਜੇ ਪ੍ਰਮਾਤਮਾ ਨੇ ਸੇਵਾ ਕਰਨ ਜੋਗੇ ਬਖਸ਼ਿਆ ਹੈ, ਸੇਵਾ ਕਰਨ ਜੋਗਾ ਕੀਤਾ ਤੁਹਾਨੂੰ, ਤਾਂ ਜ਼ਰੂਰ ਕਰਨੀ ਚਾਹੀਦੀ ਹੈ।
ਹਾਂਜੀ, ਪਰਮਾਤਮਾ ਸਾਰਿਆਂ ਨੂੰ ਇਹ ਸੇਵਾ ਕਰਨ ਦਾ ਬਲ ਬਖਸ਼ੇ।
ਬਿਲਕੁਲ ਜੀ।
ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤੁਸੀਂ ਦੇਖ ਸਕਦੇ ਹੋ ਦਰਸ਼ਕੋ, Real Fact News ਤੇ ਅੱਜ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਸਾਡਾ ਅੱਜ ਇੱਥੇ ਆਉਣ ਦਾ ਮਕਸਦ ਮੇਨ ਇਹੀ ਸੀ, ਇੱਕ ਤਾਂ ਬਾਬਾ ਜੀ ਦੀ ਬਰਸੀ ਤੇ ਉਹਨਾਂ ਨੂੰ ਯਾਦ ਕਰਦੇ ਆ, ਉਹਨਾਂ ਦੇ ਜਿਹੜਾ ਮੇਲੇ ਦੀ ਇੱਕ ਝਲਕ ਤੁਹਾਡੇ ਨਾਲ ਸਾਂਝ ਪਾਉਣ ਦੀ। ਨੰਬਰ 2 ਤੇ ਇਹ ਹੈ ਕਿ ਜਿਹੜਾ ਇਹ ਸੁਨੇਹਾ ਨੌਜਵਾਨਾਂ ਵੱਲੋਂ ਦਿੱਤਾ ਜਾ ਰਿਹਾ ਹੈ ਕਿ ਵਾਤਾਵਰਨ ਨੂੰ ਆਪਾਂ ਜੇ ਸਹੀ ਰੱਖਣਾ ਹੈ, ਸਾਡੀ ਆਕਸੀਜਨ ਘਟਦੀ ਜਾ ਰਹੀ ਹੈ, ਸਾਡੇ ਰੁੱਖ ਹੈ ਜਿਹੜੇ ਉਹ ਵੱਧ ਤੋਂ ਕੱਟੇ ਜਾ ਰਹੇ ਆ, ਤੇ ਅੱਜ ਇੱਕ ਮੈਸੇਜ ਦਿੱਤਾ ਗਿਆ, ਉਹ ਰੁੱਖ ਲਗਾਏ ਜਾ ਰਹੇ ਨੇ, ਰੁੱਖ ਵੰਡੇ ਜਾ ਰਹੇ ਨੇ ਔਰ ਬਾਬਾ ਜੀ ਦੀ ਕਿਰਪਾ ਇਹਨਾਂ ਨੌਜਵਾਨਾਂ ਤੇ, ਇਸ ਪਰਿਵਾਰ ਤੇ ਇੰਨੀ ਅਪਾਰ ਹੈ ਕਿ ਇਹਨਾਂ ਨੇ ਜਿੱਥੇ ਠੰਡਿਆਂ ਦਾ ਲੰਗਰ ਲਾਇਆ, ਉੱਥੇ ਪੌਦਿਆਂ ਦਾ ਲੰਗਰ ਵੀ ਲਾਇਆ। ਸੋ ਜੀ, ਸੋ ਮੇਲੇ ਦਾ ਕੰਮ ਹੈ ਜੀ, ਬਟੂਏ ਵੀ ਬਹੁਤ ਡਿੱਗ ਰਹੇ ਆ, ਸੋ ਆਪਣੇ ਬਟੂਏ ਬਚਾਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਆਓ ਤੁਹਾਨੂੰ ਝਲਕ ਇੱਕ ਉਧਰ ਵੀ ਝਲਕ ਦਿਖਾ ਦਿਓ ਸਾਰੇ, ਉਧਰ ਸਾਰੇ ਮੁੰਡਿਆਂ ਦੇ ਦਰਸ਼ਨ ਕਰਵਾ ਦਿਓ ਸਾਰਿਆਂ ਦੇ, ਸਾਰੇ ਮੁੰਡੇ ਜਿਹੜੇ ਸੇਵਾਦਾਰ ਸੇਵਾ ਕਰ ਰਹੇ ਆ। ਨੀਚੇ ਰੱਖ ਕੇ ਮਾੜਾ ਜਿਹਾ, ਇਹਨੂੰ ਇੱਥੇ, ਇੱਥੇ ਰੱਖ ਕੇ, ਇੱਥੇ। ਹਾਂ, ਸਾਰੇ, ਸਾਰੇ।
ਸੋ ਇਹ ਲਾਈਵ ਝਲਕ ਤੁਸੀਂ ਦੇਖ ਰਹੇ ਹੋ Real Fact News ਦੇ ਜ਼ਰੀਏ। ਕੈਮਰਾ ਪਰਸਨ ਨੂੰ ਕਹੂੰਗਾ ਇੱਧਰ ਵੀ, ਇੱਧਰ ਸੇਵਾਦਾਰਾਂ ਦੇ ਜ਼ਰੂਰ, ਸਾਰੇ ਜਿਹੜੇ ਸੇਵਾ ਕਰ ਰਹੇ ਆ ਨੌਜਵਾਨ, ਉਹਨਾਂ ਦੀ ਇੱਕ ਝਲਕ ਜ਼ਰੂਰ ਦਿਖਾ ਦਿਓ। ਇੱਧਰ ਆ ਜਾਓ। ਸੋ ਤੁਸੀਂ ਦੇਖ ਸਕਦੇ ਹੋ ਕਿ ਠੰਡਿਆਂ ਦਾ ਲੰਗਰ ਚੱਲ ਰਿਹਾ ਹੈ, ਕਿਉਂਕਿ ਗਰਮੀ ਬਹੁਤ ਹੈ। ਗਰਮੀ ਦੇ ਵਿੱਚ ਜਿੱਥੇ ਠੰਡੇ ਵੀ ਵਰਤਾਏ ਜਾ ਰਹੇ ਆ, ਨੌਜਵਾਨਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ। ਬਾਈ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਜਿਹੜਾ ਅੱਜ ਆਹ ਪੌਦਿਆਂ ਵਾਲਾ ਲੰਗਰ ਲਾਇਆ ਹੈ ਨਾ, ਬਹੁਤ ਬਹੁਤ ਵੱਡੀ ਸੋਚ ਹੈ ਤੁਹਾਡੀ, ਬਹੁਤ ਵੱਡੀ ਸੇਵਾ ਹੈ ਨਾ। ਕੁਝ ਕਹਿਣਾ ਚਾਹੁੰਦੇ ਹੋ?
ਬਸ ਧੰਨਵਾਦ ਹੈ ਹੋਈ, ਬਹੁਤ ਰੁੱਖ ਸੁੱਕ ਰਹੇ ਜੀ ਆਪਣੇ, ਉਹਦੇ ਕਰਕੇ ਲਾ ਰਹੇ ਜੀ।
ਸਾਰੇ ਨੌਜਵਾਨਾਂ ਨੂੰ, ਸਾਰੇ ਪਿੰਡਾਂ 'ਚ ਵੀ ਇਹ ਸੁਨੇਹਾ ਜਾਵੇ ਕਿ ਹੋਰ ਪਿੰਡਾਂ 'ਚ ਵੀ ਇਹ ਜਿਹੜੇ ਸੇਵਾ ਕਰਨੀ ਚਾਹੀਦੀ ਹੈ। ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਵੀਰੇ?
ਕੋਈ ਗੱਲ ਨਹੀਂ, ਬਾਬਾ ਮਿਹਰ ਰੱਖੇ ਜੀ ਸਾਰਿਆਂ ਤੇ।
ਜਿਵੇਂ ਗਰਮੀ ਬਹੁਤ ਹੈ, ਪਰ ਸੇਵਾ ਬਹੁਤ ਵਧੀਆ ਕਰ ਰਹੇ ਹੋ ਤੁਸੀਂ, ਹੈ ਨਾ?
ਹਾਂਜੀ, ਇਹ ਤਾਂ ਹੈ ਜੀ।
ਸੋ ਇਹ ਨੌਜਵਾਨ, ਕੀ ਨਾਮ ਹੈ ਵੀਰੇ ਤੁਹਾਡਾ?
ਸਤਵਿੰਦਰ ਸਿੰਘ ਜੀ। ਸਤਵਿੰਦਰ ਸਿੰਘ ਜੀ।
ਆਪਣਾ ਆਪਣਾ ਨਾਮ ਬੋਲ ਦਿਓ।
ਆਪਣਾ ਸੁਖਦੇਵ ਸਿੰਘ ਜੀ। ਸੁਖਦੇਵ ਸਿੰਘ।
ਪਵਨਦੀਪ ਸਿੰਘ ਜੀ।
ਰੇਸ਼ਮ ਸਿੰਘ। ਲਖਵਿੰਦਰ ਸਿੰਘ ਜੀ। ਸੇਵਕ ਸਿੰਘ ਜੀ। ਸੇਵਕ ਸਿੰਘ ਜੀ।
ਮੈਨੂੰ ਤਾਂ ਸੁਣ ਨਹੀਂ ਰਹੇ ਨਾਮ ਤੁਹਾਡੇ ਸ਼ਾਇਦ ਮਾਈਕ ਤੇ, ਕਿਉਂਕਿ ਪਿੱਛੇ ਇਧਰ ਢਾਡੀਆਂ ਦੀਆਂ ਵਾਰਾਂ ਲੱਗੀਆਂ ਹੋਈਆਂ, ਮੇਲਾ ਹੈ। ਸੋ ਉਮੀਦ ਕਰਦੇ ਹਾਂ ਮੇਲੇ ਦੇ ਵਿੱਚ ਇਹ ਜਿਹੜਾ ਉਪਰਾਲਾ ਹੈ ਨੌਜਵਾਨਾਂ ਦਾ, ਇਹ ਤੁਹਾਨੂੰ ਜ਼ਰੂਰ ਪਸੰਦ ਆਵੇਗਾ। ਉਹ ਸਾਹਮਣੇ ਦੇਖੋ, ਛੋਟੀ ਜਿਹੀ ਬੱਚੀ ਹੈ। ਆ ਜਾਓ ਜਸਪ੍ਰੀਤ, ਇੱਧਰ, ਇੱਧਰ ਇੱਕ ਮਾੜੇ ਸਾਹਮਣੇ ਆ ਜਾਓ। ਮਾੜੇ ਜਿਹੇ ਕਰ ਜੋ ਸਾਹਮਣੇ। ਅੱਛਾ, ਇੱਧਰ ਬਰਤਨਾਂ ਦੀ ਸੇਵਾ ਕਰ ਰਹੇ ਆ ਵੀਰ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਸਭ ਤੋਂ ਵੱਡੀ ਸੇਵਾ ਤੁਹਾਡੀ ਹੈ ਬਰਤਨਾਂ। ਸੋ ਮੇਰੇ ਵੱਲੋਂ ਸਾਰਿਆਂ ਨੂੰ ਬਾਈ ਝੁੱਕ ਕੇ ਸਤਿ ਸ੍ਰੀ ਅਕਾਲ, ਕਿਉਂਕਿ ਬਾਬਾ ਜੀ ਦੇ ਸੇਵਾਦਾਰ ਹੋ ਤੁਸੀਂ।
ਤੇ ਕਹਿੰਦੇ ਜਿਹੜਾ ਸੇਵਾ ਕਰਦਾ ਨਾ, ਉਹ ਵੀ ਉਹਨਾਂ ਦਾ ਰੂਪ ਹੀ ਹੁੰਦਾ ਹੈ। ਬਿਲਕੁਲ। ਔਰ ਇਹ ਸੇਵਾਦਾਰ ਇਸ ਵਕਤ ਬਰਤਨਾਂ ਦੀ ਸੇਵਾ ਕਰ ਰਹੇ ਆ ਜੀ। ਬਾਬਾ ਜੀ ਨੇ ਕਿਰਪਾ ਕੀਤੀ ਹੈ, ਇਹਨਾਂ ਤੋਂ ਸੇਵਾ ਲਈ ਹੈ। ਔਰ ਇਹ ਬਾਈ ਜੀ ਪਿੰਡ ਸੈਦੋਕੇ, ਮੋਗਾ ਜ਼ਿਲ੍ਹਾ, ਤਹਿਸੀਲ ਨਿਹਾਲ ਸਿੰਘ ਵਾਲਾ, ਪਿੰਡ ਸੈਦੋਕੇ ਅੱਜ ਬਾਬਾ ਗੰਗਾ ਰਾਮ ਜੀ ਦੀ ਬਰਸੀ ਮਨਾਈ ਜਾ ਰਹੀ ਹੈ। ਔਰ ਇਸ ਤੋਂ ਪਹਿਲਾਂ ਅਖੰਡ ਪਾਠ ਦੇ ਭੋਗ ਪਾਏ ਗਏ ਆ। ਭੋਗ ਉਪਰੰਤ ਇਸ ਵਕਤ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਇੱਕ ਪਾਸੇ ਜਿਹੜਾ ਪੌਦਿਆਂ ਦਾ ਲੰਗਰ ਲਗਾਇਆ ਗਿਆ ਹੈ, ਰੁੱਖਾਂ ਦਾ ਲੰਗਰ ਲਗਾਇਆ ਗਿਆ ਹੈ ਔਰ ਇਹ ਪੌਦੇ ਟਰਾਲੀਆਂ ਭਰ ਭਰ ਕੇ ਪੌਦੇ ਲਿਆਂਦੇ ਗਏ ਆ, ਜਿਹੜੇ ਪਿੰਡ 'ਚ ਵੀ, ਇਲਾਕੇ 'ਚ ਵੀ ਲਗਾਏ ਗਏ ਆ ਔਰ ਹੁਣ ਜਿਹੜਾ ਮੇਲੇ 'ਚ ਵੀ ਵੰਡੇ ਜਾ ਰਹੇ ਆ। ਔਰ ਬਹੁਤ ਸੋਹਣਾ ਉਪਰਾਲਾ ਕੀਤਾ ਹੈ ਇਹ ਮਾਤਾ ਅਮਰਜੀਤ ਕੌਰ ਧਾਲੀਵਾਲ, ਸੁਖਜੀਤ ਸਿੰਘ ਧਾਲੀਵਾਲ ਔਰ ਜਸਪ੍ਰੀਤ ਸਿੰਘ ਧਾਲੀਵਾਲ USA ਵਾਲੇ, ਜਿਹੜੇ ਬਾਬਾ ਗੰਗਾ ਰਾਮ ਜੀ ਦੇ ਜਿਹੜਾ ਡੇਰਾ ਹੈ, ਉਹਦੇ ਬਿਲਕੁਲ ਸਾਹਮਣੇ ਇਹਨਾਂ ਦਾ ਘਰ ਹੈ ਔਰ ਬਾਬਾ ਜੀ ਨੇ ਸੇਵਾ ਲਈ ਹੈ। ਸਾਰੀਆਂ ਸੰਗਤਾਂ ਨੂੰ ਇੱਕ ਵਾਰ ਫੇਰ ਬਾਬਾ ਜੀ ਦੇ ਨਾਮ ਤੇ ਬਹੁਤ ਬਹੁਤ ਪਿਆਰ, ਸਤਿਕਾਰ। ਸੋ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਆਪਾਂ ਇੱਕ ਝਲਕ ਤੁਹਾਨੂੰ ਮੇਲੇ ਦੀ ਦਿਖਾਉਂਦੇ ਹਾਂ, ਕਿਉਂਕਿ ਰਸ਼ ਬਹੁਤ ਜ਼ਿਆਦਾ ਹੈ ਔਰ ਇਸ ਕਰਕੇ ਮੈਨੂੰ, ਆਹ ਦੇਖੋ, ਮੇਲੇ ਦੇ ਵਿੱਚ ਜਿੰਨੇ ਲੋਕ ਜਾ ਰਹੇ ਆ, ਸਭ ਹੱਥ ਦੇ ਵਿੱਚ ਬੂਟੇ ਆ। ਉਹ ਦੇਖੋ, ਬੂਟੇ ਵੰਡੇ ਜਾ ਰਹੇ ਆ। ਹੋਰ ਬਾਈ, ਕੀ ਹਾਲ ਹੈ ਜੀ? ਠੀਕ ਹੋ? ਤੁਸੀਂ ਵੀ ਬੂਟੇ ਲੈਣ ਆਏ ਹੋ? ਅੱਛਾ, ਅੱਛਾ, ਜ਼ਰੂਰ ਲਗਾਓ, ਬੂਟੇ ਲਾਓ, ਪਰ ਧਿਆਨ ਜ਼ਰੂਰ ਰੱਖਿਓ, ਸਾਂਭਣੇ ਵੀ ਜ਼ਰੂਰ ਹੈ। ਹਾਂ, ਸਾਂਭਿਓ ਜ਼ਰੂਰ, ਹੈ ਨਾ। ਕੋਈ ਤੁਸੀਂ ਕੁਝ ਕਹਿਣਾ ਚਾਹੁੰਦੇ ਆ, ਬੋਲਣਾ ਚਾਹੁੰਦੇ ਹੋ ਤੁਸੀਂ ਕੋਈ ਸੁਨੇਹਾ ਮਾਤਾਵਾਂ, ਭੈਣਾਂ? ਕਿਉਂਕਿ ਗਰਮੀ ਬਹੁਤ ਹੈ ਇੱਕ ਤਾਂ ਗਰਮੀ ਨੇ। ਇਧਰ ਸੇਵਾਦਾਰਾਂ ਦੇ ਵੀ ਦਰਸ਼ਨ ਕਰੋ ਜੀ, ਬਹੁਤ ਵੱਡੀ ਗੱਲ ਹੈ, ਇੰਨੀ ਗਰਮੀ 'ਚ ਸੇਵਾ ਕਰ ਰਹੇ ਆ ਮੁੰਡੇ। ਤੁਹਾਡਾ ਕੀ ਨਾਮ ਹੈ ਵੀਰੇ?
ਮੇਰਾ ਮਨਜਿੰਦਰ ਸਿੰਘ ਜੀ।
ਮਨਜਿੰਦਰ ਸਿੰਘ, ਤੁਹਾਡਾ?
ਬੱਬੂ ਸਿੰਘ ਜੀ। ਬੱਬੂ ਸਿੰਘ ਜੀ।
ਬੱਬੂ ਸਿੰਘ। ਅੱਛਾ, ਸਾਰਿਆਂ ਦੀ ਜਾਣ ਪਛਾਣ ਕਰਾ ਦੇ ਯਾਰ ਮਾੜਾ ਲਾਈਵ ਤੇ।
ਆ ਬਾਈ ਕਰੀ ਮਾੜੀ ਵੀਰੇ।
ਕੀ ਨਾਮ?
ਹਰਵਿੰਦਰ ਸਿੰਘ ਜੀ। ਹਰਵਿੰਦਰ ਸਿੰਘ ਜੀ।
ਹਰਵਿੰਦਰ ਸਿੰਘ, ਉਹ ਪਰੇ ਬਾਈ ਦਾ ਨਾਮ ਕੀ ਹੈ?
ਰਾਜੂ ਜੀ, ਰਾਜੂ।
ਤੁਸੀਂ ਵੀ ਦੱਸ ਦਿਓ।
ਰਾਜੂ ਜੀ, ਰਾਜੂ।
ਰਾਜੂ, ਅੱਛਾ। ਠੀਕ ਹੈ। ਸੋ ਇਹ ਨੌਜਵਾਨ ਆ ਜਿਹੜੇ ਪਿੰਡ ਸੈਦੋਕੇ ਦੇ ਔਰ ਸੇਵਾ ਕਰ ਰਹੇ ਆ। ਸੋ ਇਸ ਲਾਈਵ, ਉਮੀਦ ਕਰਦਾ ਕਿ ਇਸ ਲਾਈਵ ਤੋਂ ਕੁਝ ਸਿੱਖਣ ਨੂੰ ਜ਼ਰੂਰ ਮਿਲਿਆ ਹੋਊਗਾ, ਕਿਉਂਕਿ ਇਸ ਪਰਿਵਾਰ ਨੇ ਜਿਹੜੀ ਸੇਵਾ ਬਾਬਾ ਜੀ ਨੇ ਬਖਸ਼ੀ ਹੈ, ਉਹ ਸੇਵਾ ਨਿਭਾ ਰਹੇ ਨੇ ਔਰ ਨੌਜਵਾਨ ਬਹੁਤ ਉਤਸ਼ਾਹ ਦੇ ਨਾਲ ਸੇਵਾ ਕਰ ਰਹੇ ਆ। ਸੋ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਕੈਮਰਾ ਪਰਸਨ ਜਗਤਾਰ ਸਿੰਘ ਦੇ ਨਾਲ Real Fact News ਲਈ। ਅੱਗੇ ਹੋਰ ਵੀ ਝਲਕ ਦਿਖਾਵਾਂਗੇ। ਫਿਲਹਾਲ ਇਸ ਲਾਈਵ ਨੂੰ ਜਿਹੜਾ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਹਾਂ ਭਾਈ।